ਅੱਜ ਕੱਲ੍ਹ ਦੇ ਨੌਜਵਾਨ ਵੀਰ ਜਦੋਂ ਵੀ ਮਾਰਕੀਟ ਪਲੇਸਸ ਦੇ ਉੱਪਰ ਜਾਂਦੇ ਨੇ, ਬਾਜ਼ਾਰਾਂ ਵਿੱਚ ਜਾਂਦੇ ਨੇ ਤੇ ਜਦੋਂ ਵੀ ਕੁੜੀਆਂ ਵੱਲ ਤੱਕਦੇ ਨੇ ਤੇ ਆਪਣੀ ਮੰਦੀ ਵਾਸ਼ਨਾ ਦੇ ਨਾਲ ਉਹਨਾਂ ਦੇ ਉੱਪਰ ਨਿਗਾਹ ਪਾ ਕੇ ਪਾਪਾਂ ਦੇ ਭਾਗੀ ਬਣ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਪੰਦਰਵਾਂ ਹੁਕਮ ਸਾਨੂੰ ਇਹ ਹੈ, ਪਰ ਇਸਤਰੀ ਮਾਂ ਭੈਣ ਕਰ ਜਾਣਨੀ। ਪਰਾਈ ਇਸਤਰੀ ਨੂੰ ਮਾਂ ਤੇ ਭੈਣ ਦੇ ਰੂਪ ਦੇ ਵਿੱਚ ਹੀ ਦੇਖਣਾ ਹੈ, ਉਸ ਦੇ ਉੱਪਰ ਮੰਦੀ ਵਾਸਨਾ ਦੇ ਨਾਲ ਨਿਗਾਹ ਨਹੀਂ ਪਾਉਣੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਗੁਰਬਾਣੀ ਅੰਦਰ ਸਾਨੂੰ ਦੱਸਦੇ ਹਨ, ਨਿਜ ਨਾਰੀ ਕੇ ਸਾਥ ਨੇਹ ਤੁਮ ਨਿਤ ਬਢਈਆ ਹੋ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋ ਨਾ ਜਾਈਆ ਹੋ। ਸਤਿਗੁਰੂ ਕਹਿੰਦੇ ਹਨ, ਆਪਣੀ ਪਤਨੀ ਦੇ ਨਾਲ ਤੁਸੀਂ ਨੇਹ ਵਧਾਉਣਾ ਹੈ, ਪਰ ਪਰਾਈ ਇਸਤਰੀ ਦੀ ਸੇਜ ਦੇ ਉੱਪਰ ਕਦੇ ਸੁਪਨੇ ਦੇ ਵਿੱਚ ਭੁੱਲ ਕੇ ਵੀ ਨਹੀਂ ਜਾਣਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗੁਰਬਾਣੀ ਅੰਦਰ ਕਹਿੰਦੇ ਹਨ, ਪਰਤਰੈ ਰੂਪ ਨਾ ਪੇਖੈ ਨੇਤਰ। ਜਿਹੜਾ ਭਲਾ ਮਨੁੱਖ ਹੁੰਦਾ ਹੈ ਉਹ ਕਦੇ ਵੀ ਪਰਾਈ ਇਸਤਰੀ ਦੇ ਰੂਪ ਨੂੰ ਆਪਣੇ ਨੇਤਰਾਂ ਦੇ ਨਾਲ ਨਹੀਂ ਦੇਖਦਾ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਹੁਕਮਾਂ ਦੀ ਪਾਲਣਾ ਕਰੀਏ। ਜਦੋਂ ਵੀ ਅਸੀਂ ਮਾਰਕੀਟ ਪਲੇਸਸ ਦੇ ਉੱਪਰ ਜਾਂਦੇ ਹਾਂ, ਆਪਣੀਆਂ ਮਾਵਾਂ ਭੈਣਾਂ ਦੇ ਰੂਪ ਦੇ ਵਿੱਚ ਅਸੀਂ ਕੁੜੀਆਂ ਵੱਲ, ਧੀਆਂ ਭੈਣਾਂ ਵੱਲ ਨਿਗਾਹ ਮਾਰਿਆ ਕਰੀਏ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।